ਪਹਿਲਾਂ ਤਾਂ ਬਾਪੂ ਤੇਰਾ ਧੰਨਵਾਦ, ਪੰਜਾਹ ਸੱਠ ਸਾਲਾਂ ਬਾਅਦ ਤੁਸੀਂ ਮੈਨੂੰ ਲੱਗਦਾ ਮਿਲਣਾ। ਕਿੰਨੇ ਸਾਲਾਂ ਬਾਅਦ?
ਮੈਂ ਕੋਈ ਚਾਲੀ ਬਤਾਲੀ ਸਾਲ।
ਚਾਲੀ ਬਿਆਲੀ ਸਾਲਾਂ ਬਾਅਦ।
ਜੀ ਹਾਂ।
ਇਹ ਕੌਣ ਆ? ਕੌਣ ਹੈ?
ਭਾਂਜਾ ਮੇਰਾ ਵੱਡਾ ਹੈ।
ਧਿਆਨ ਨਾਲ ਦੇਖ ਕੌਣ ਆ?
ਛਿੰਦਾ ਮੈਂ। ਉਹ ਤੇਰਾ ਭਰਾ।
ਬਾਬੇ ਭਰਾ ਨੂੰ ਵੀ ਨਹੀਂ ਪਛਾਣ ਸਕਿਆ।
ਮੈਂ ਤੇ ਪਛਾਣ ਲਿਆ ਉਸ ਵੇਲੇ ਜਦੋਂ ਦੇਖਿਆ ਨਾ।
ਹਾਂ, ਬਿਆਲੀ ਸਾਲ ਬਾਅਦ ਮਿਲੇ। ਇਹ ਬਾਹਰ ਬੈਠਾ ਰੋਈ ਜਾਂਦਾ, ਕਹਿੰਦਾ ਮੈਂ ਆਪਦੇ ਭਰਾ ਨੂੰ ਮਿਲਣਾ। ਬਾਪੂ, ਮਹਾਰਾਜ ਨੇ ਕਰਤੀ ਨਾ ਕਿਰਪਾ।
ਮੈਂ ਤਾਂ ਤੈਨੂੰ ਕਿਹਾ ਸੀ ਨਾ ਵੀ ਮੇਰੀ ਆਤਮਾ ਫਟਕਦੀ ਹੈ, ਮੈਂ ਜਾਣਾ।
ਹੂੰ
ਸ਼ੁਕਰ ਹੈ ਮਾਲਕ ਦਾ। ਕੋਈ ਤਾਂ ਦਿਖਿਆ।
ਹੂੰ
ਆਪ ਜੀ ਨੇ ਮਹਾਰਾਜ ਬੜਾ ਅੱਛਾ ਜੀ, ਦੇਖ ਕੇ ਖੁਸ਼ੀ ਹੋਈ ਮੈਨੂੰ, ਬੜੀ ਬੜੀ ਖੁਸ਼ੀ ਹੋਈ ਮੈਨੂੰ ਜੀ।
ਨਹੀਂ ਨਹੀਂ, ਸਾਨੂੰ ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ। ਤਿੰਨ ਵਾਰੀ ਤਾਂ ਆਹੀ ਲਫ਼ਜ਼ ਮੈਂ ਇਹਨੂੰ ਬੋਲਿਆ ਵੀ ਤੈਨੂੰ ਮੋੜਤਾ ਰੱਬ ਨੇ, ਇੰਨਾ ਬਿਮਾਰ, ਪਰ ਤੁਸੀਂ ਤੁਹਾਨੂੰ ਮਿਲਣਾ ਸੀ ਇਹਨਾਂ ਨੇ ਤੇ ਤਾਂ ਹੀ ਰੱਬ ਨੇ ਇਹਨੂੰ ਮੋੜਿਆ।
ਹਾਂ, ਬਿਲਕੁਲ। ਇਹਦੇ ਚਾਰ ਪੰਜ ਨਾਂ ਹੈਗੇ।
ਹੂੰ।
ਕੋਕਾ ਵੀ ਕਹਿੰਦੇ ਨੇ ਇਹਨੂੰ।
ਕੋਕਾ।
ਕੋਕਾ।
ਖੋਖਾ, ਖੋਖਾ, ਚਟਾਕੀ, ਹੋਰ
ਪੱਪੂ, ਚੌਧਰੀ।
ਚੌਧਰੀ।
ਚੌਧਰੀ ਵੀ ਹੈਗਾ।
ਭਰਾ ਭਰਾ ਨੂੰ ਬਿਆਲੀ ਸਾਲਾਂ ਬਾਅਦ ਮਿਲਿਆ, ਬਿਆਲੀ ਸਾਲ। ਬਾਪੂ, ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਬਾਪੂ ਤੇਰਾ ਧੰਨਵਾਦ, ਪੰਜਾਹ ਸੱਠ ਸਾਲਾਂ ਬਾਅਦ ਤੁਸੀਂ ਮੈਨੂੰ ਲੱਗਦਾ ਮਿਲਣਾ। ਕਿੰਨੇ ਸਾਲਾਂ ਬਾਅਦ?
ਮੈਂ ਕੋਈ ਚਾਲੀ ਬਤਾਲੀ ਸਾਲ।
ਚਾਲੀ ਬਿਆਲੀ ਸਾਲਾਂ ਬਾਅਦ। ਤਰਸਿਆ ਪਿਆ ਉਹ, ਤਰਸਿਆ ਪਿਆ ਆਪਦਿਆਂ ਨੂੰ, ਪਤਾ ਨਹੀਂ ਜ਼ਿੰਦਗੀ ਦੇ।
ਆਪ ਜੀ ਦਾ ਸ਼ੁਕਰੀਆ ਜੀ, ਬੜਾ ਬੜਾ ਸ਼ੁਕਰੀਆ।
ਨਹੀਂ ਨਹੀਂ, ਸਾਡਾ ਕੋਈ ਸ਼ੁਕਰੀਆ ਨਹੀਂ, ਸ਼ੁਕਰੀਆ ਉਹਦਾ ਉਹਦਾ ਉਹਦਾ
ਬਹੁਤ ਬਹੁਤ। ਦਾਤਾਰ ਆਪ ਜੀ ਨੂੰ ਹੋਰ ਉਮਰ ਬਖਸ਼ੇ, ਸਾਡੇ ਵੀ ਉਮਰ ਬਖਸ਼ੇ ਆਪ।
ਜਦੋਂ ਆਇਆ ਸੀ ਨਾ ਬਾਪੂ ਸਾਡੇ ਕੋਲੇ, ਬਾਪੂ ਛੱਤੀਸਗੜ੍ਹ ਤੋਂ, ਬਾਹਲੇ ਬੁਰੇ ਹਾਲ ਸੀ, ਬਾਹਲੇ ਬੁਰੇ ਹਾਲ।
ਇਸ ਕੋਲੋਂ ਜ਼ਿਆਦਾ ਕੋਈ ਵੱਡਾ ਸ਼ਬਦ ਕੋਈ ਨਹੀਂ ਹੈ।
ਤੇ ਅੱਜ ਤੁਸੀਂ ਮਿਲਣ ਆਏ ਹੋ ਨਾ, ਤੇ ਸਾਡੇ ਲਈ ਬਹੁਤ ਖੁਸ਼ੀ ਹੈ ਸਾਨੂੰ, ਕਿਉਂਕਿ ਉਹ ਬਾਪੂ ਬਹੁਤ ਵਧੀਆ ਬੰਦਾ, ਉਹ ਦਿਲ ਦਾ ਰਾਜਾ ਬੰਦਾ ਉਹ।
ਮਾਂ ਪਿਓ ਛੋਟੀ ਉਮਰ 'ਚ ਮਰ ਗਏ। ਪਹਿਲੇ ਪਿਓ ਮਰ ਗਿਆ, ਮੇਰੀ ਉਮਰ ਉਸ ਵੇਲੇ ਕੋਈ ਬੜੀ ਮੁਸ਼ਕਲ ਨਾਲ ਸਾਢੇ ਚਾਰ ਕੇ ਪੰਜ ਸਾਲ। ਨਹੀਂ, ਮੈਂ ਠੀਕ ਹਾਂ।
ਚੱਪ- ਜੁੱਤੀ ਪਾ- ਜੁੱਤੇ ਪਾ ਲਓ, ਚੱਲੀਏ ਆਪਾਂ।
ਠੀਕ ਹਾਂ ਜੀ, ਹਾਂ।
ਅੱਛਾ, ਤੇ ਤੁਸੀਂ ਚਾਰ ਪੰਜ
ਉਸ ਤੋਂ ਬਾਅਦ ਮਾਂ ਦਾ ਇੰਤਕਾਲ ਹੋ ਗਿਆ ਕਿ ਗਿਆਰਾਂ ਸਾਲ ਦੀ ਉਮਰ ਸੀ, ਮਗਰ ਇਹ ਪਹਿਲੋਂ ਘਰੋਂ ਨਿਕਲ ਗਏ ਸੀ ਸਾਰੇ ਹੀ, ਮੇਰੇ ਤਿੰਨੋਂ ਭਰਾ ਵੱਡੇ ਜਿਹੜੇ।
ਹੂੰ।
ਬਸ ਸਮਝ ਲਓ ਕਿ ਇਸੇ ਤਰ੍ਹਾਂ ਦੀ ਜ਼ਿੰਦਗੀ, ਜਿਹੜਾ ਸੰਭਾਲ ਗਿਆ, ਮੈਂ ਸੰਭਾਲ ਗਿਆ, ਸੰਭਾਲ ਗਿਆ, ਜਿਹੜੇ ਨਹੀਂ ਜੋ ਮਰ ਗਏ, ਖਤਮ ਹੋ ਗਏ। ਇਹਦਾ ਵੀ ਮੈਨੂੰ ਪਤਾ ਸੀ ਮਰ ਗਿਆ ਦਾ ਸਹੀ ਜਿਹੜੀ ਗੱਲ ਆ, ਅਸਲੀ।
ਇਹ ਤੁਸੀਂ ਐ ਸਮਝਦੇ ਹੀ ਮਰ ਗਿਆ।
ਹੈ ਕਿ ਉਹ ਅੱਗੇ ਉਹਦੀ।
ਤੁਹਾਡੇ ਕਿੰਨੇ ਬੱਚੇ ਆ?
ਮੇਰੇ ਤਿੰਨ ਬੱਚੇ।
ਤਿੰਨ।
ਸ਼ਾਦੀਸ਼ੁਦਾ ਨੇ ਸਭ।
ਅੱਛਾ ਅੱਛਾ ਅੱਛਾ।
ਹਾਂ।
ਠੀਕ ਹੈ, ਠੀਕ ਹੈ, ਠੀਕ ਹੈ।
ਆ ਗਿਆ, ਆ ਗਿਆ।
ਇਹ ਕੌਣ ਆ?
ਕੌਣ ਹੈ ਇਹ? ਓ ਜੱਫੀ ਪਾ ਬਾਪੂ।
ਭਾਂਜਾ ਮੇਰਾ ਵੱਡਾ ਹੈ।
ਆਏ ਹਾਏ ਹਾਏ।
ਇਹ ਆ ਬਿੱਲਾ ਹੋਟਲ ਵਾਲਾ, ਮਾਨਸਰ ਝੀਲ ਗਏ ਸੀ ਨਾ?
ਹਾਂ।
ਤੇ ਹੋਟਲ।
ਆਏ ਹਾਏ ਹਾਏ। ਕੀ ਲੱਗਦਾ ਤੁਹਾਡਾ ਇਹ?
ਮੇਰਾ ਭਾਂਜਾ ਵੱਡਾ ਹੈ।
ਅੱਛਾ, ਤੁਸੀਂ ਕੀ ਲੱਗਦੇ ਜੀ ਇਹਦੇ? ਦੱਸੋ।
ਭਰਾ ਵੱਡਾ ਮੇਰਾ।
ਧਿਆਨ ਨਾਲ ਦੇਖ ਕੌਣ ਆ।
ਛਿੰਦਾ ਮੈਂ। ਉਹ ਤੇਰਾ ਭਰਾ ਇਹ ਜੰਮੂ ਆਇਆ।
ਯਾਰ ਜਾਨ।
ਨਗਰੋਟੇ ਨੋਟੇ ਨੇ, ਜੰਮੂ ਹੀ ਹੈ। ਜੰਮੂ ਆ ਗਿਆ।
ਬਾਬੇ, ਭਰਾ ਨੂੰ ਵੀ ਨਹੀਂ ਪਛਾਣ ਸਕਿਆ।
ਮੈਂ ਤੇ ਪਛਾਣ ਲਿਆ ਉਸ ਵੇਲੇ ਜਦੋਂ ਦੇਖਿਆ ਮੈਂ।
ਹਾਂ।
ਤੇ ਬਾਹਰ ਫਿਰਦਾ ਮੈਂ ਦੇਖ ਲਿਆ ਸੀ। ਦਾੜ੍ਹੀ ਬੜੀ ਵੱਡੀ ਰੱਖੀ ਹੈ ਇਹਨੇ।
ਬਿਆਲੀ ਸਾਲ ਬਿਆਲੀ ਸਾਲ ਬਾਅਦ ਮਿਲੇ।
ਹੂੰ। ਹਾਂ।
ਇਹ ਬਾਹਰ ਬੈਠਾ ਰੋਈ ਜਾਂਦਾ, ਕਹਿੰਦਾ ਮੈਂ ਆਪਦੇ ਭਰਾ ਨੂੰ ਮਿਲਣਾ।
ਮਿਲ ਤਾਂ ਗਏ ਨਾ ਹੁਣ। ਅਸੀਂ ਦੋ ਹੀ ਬਚੇ ਨੇ, ਹੋਰ ਕੋਈ ਨਹੀਂ।
ਕਿੰਨੇ ਸੀਗੇ?
ਬੁੱਲੇ ਕਿਉਂ ਹੈ? ਕੋਈ ਪੂਰਾ ਹੋ ਗਿਆ। ਮੁੱਕੀਆਂ ਆਪਣੇ ਆਪ ਟਾਈਮ ਆਇਆ ਤੇ।
ਕੁਰਸੀਆਂ ਲਿਆ ਕੇ ਦਿਓ। ਹੂੰ। ਕਿੰਨੇ ਭਰਾ ਸੀ ਤੁਸੀਂ?
ਪੰਜ ਭਰਾ, ਦੋ ਭੈਣਾਂ ਹੈਗੀਆਂ। ਵੱਡੀ ਭੈਣ ਨੂੰ ਫੋਨ ਕੀਤਾ ਹੈ ਕਦੇ ਇੱਥੋਂ ਮਿਲ ਕੇ ਇਹਨਾਂ ਨੇ ਕੀਤਾ ਦਾ।
ਹਾਂ ਹਾਂ, ਉਹ ਬਾਈ ਨੇ
ਹਾਂ, ਮਿਲਾਇਆ ਇਹਨਾਂ ਨੇ। ਚਲੋ ਜੀ।
ਤੇ ਹੁਣ ਭੈਣਾਂ ਹੈਗੀਆਂ?
ਭੈਣਾਂ ਦੋਨੋਂ ਹੈਗੀਆਂ।
ਭਰਾ?
ਭਰਾ ਬਸ ਹੱਥ ਹੀ, ਹੋਰ ਕੋਈ ਨਹੀਂ।
ਬਾਪੂ, ਮਹਾਰਾਜ ਨੇ ਕਰਤੀ ਨਾ ਕਿਰਪਾ।
ਮੈਂ ਤਾਂ ਤੈਨੂੰ ਕਿਹਾ ਸੀ ਨਾ ਵੀ ਮੇਰੀ ਆਤਮਾ ਫਟਕਦੀ ਹੈ, ਮੈਂ ਜਾਣਾ ਕਿਹਾ ਸੀ।
ਹੂੰ। ਇਹ ਮੈਨੂੰ ਕਈ ਦਿਨਾਂ ਦਾ ਕਹਿ ਰਿਹਾ ਹੁਣ।
ਬਹਿ ਕੇ ਬਹਿ ਕੇ ਬੈਠ।
ਬੈਠੋ। ਬਹਿ ਜਾ।
ਬੈਠ ਬੈਠ।
ਬਹਿ ਜਾ ਬਾਪੂ, ਬਹਿ ਜੋਗਰਾਜ ਬਾਬੇ।
ਮੇਰਾ ਵੀ ਐਕਸੀਡੈਂਟ ਹੋਇਆ ਲਾ ਇਹ ਇਸ ਤਰ੍ਹਾਂ ਦੀ ਦੋ ਸਾਲ ਹੋ ਗਏ। ਇਹ ਹੁਣ ਮੈਂ ਛੋਟੀ ਛੋੜੀ ਹੈ, ਮੈਂ ਹੁਣ ਚੱਲਦਾ ਪਿਆ ਫੇਰ ਥੋੜਾ ਬਹੁਤ। ਤੇ ਇਹ ਫੋਨ ਆ ਗਿਆ, ਮਾ ਯਾਰ ਗੱਲ ਕਰੀਏ, ਫੋਨ ਕਰੀਏ, ਇੰਜ ਫੋਟੋ ਪਾਓ, ਉਹ ਵੀ ਬਾਤ ਹੈ। ਫਿਰ ਮੈਂ ਇਸ ਤਰ੍ਹਾਂ ਹੀ ਉਹ ਦਿੱਤਾ ਇਹਨਾਂ ਨੇ ਐਡਰੈਸ, ਮੈਂ ਕਿਹਾ ਚਲੋ ਚਲੀਏ, ਦੇਖਾ ਜਾਏਗਾ, ਮਿਲਣਾ ਤੇ ਹੈ, ਅੱਗੇ ਦੇਖਦੇ ਹਾਂ ਕਿ ਆਪ ਜੀ ਨੇ ਮਹਾਰਾਜ ਬੜਾ ਅੱਛਾ ਜੀ, ਦੇਖ ਕੇ ਖੁਸ਼ੀ ਹੋਈ ਮੈਨੂੰ, ਬੜੀ ਬੜੀ ਖੁਸ਼ੀ ਹੋਈ ਮੈਨੂੰ ਜੀ।
ਨਹੀਂ ਨਹੀਂ, ਸਾਨੂੰ ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ, ਕਿਉਂਕਿ ਹੁਣ ਨਾ ਦੋ ਤਿੰਨ ਵਾਰੀ ਤੇ ਮਰਨੋਂ ਹੀ ਬਚਿਆ। ਦੋ ਤਿੰਨ ਵਾਰੀ ਤਾਂ ਇਹ ਨਾ ਜਮਾਂ ਹੀ ਢਿੱਲਾ ਹੋ ਗਿਆ ਸੀ, ਜਮਾਂ ਹੀ। ਐਤਕੀਂ ਤਾਂ ਮੈਂ ਜਦੋਂ ਇਹਨੂੰ ਮਿਲਿਆ, ਮੈਂ ਕਿਹਾ ਫੇਰ ਮੇ- ਮੋੜਤਾ ਤੈਨੂੰ ਰੱਬ ਨੇ। ਯਾਨੀ ਕਿ ਦੋ ਵਾਰੀ, ਦੋ ਨਹੀਂ ਤਿੰਨ ਵਾਰੀ, ਤਿੰਨ ਵਾਰੀ ਤਾਂ ਆਹੀ ਲਫ਼ਜ਼ ਮੈਂ ਇਹਨੂੰ ਬੋਲਿਆ ਵੀ ਤੈਨੂੰ ਮੋੜਤਾ ਰੱਬ ਨੇ, ਇੰਨਾ ਬਿਮਾਰ ਸੀ, ਪਰ ਤੁਸੀਂ ਤੁਹਾਨੂੰ ਮਿਲਣਾ ਸੀ ਇਹਨਾਂ ਨੇ।
ਹਾਂ, ਬਿਲਕੁਲ।
ਤੇ ਤਾਂ ਹੀ ਰੱਬ ਨੇ ਇਹਨੂੰ ਮੋੜਿਆ।
ਬਿਲਕੁਲ ਜੀ, ਬਿਲਕੁਲ ਜੀ।
ਤੇ ਤੁਹਾਡੇ ਵੀ ਤੁਸੀਂ ਦੱਸਦੇ ਹੋ ਐਕਸੀਡੈਂਟ ਹੋ ਗਿਆ ਕਿੱਡਾ ਵੱਡਾ, ਤੁਹਾਨੂੰ ਵੀ ਰੱਬ ਨੇ ਭਰਾਵਾਂ ਨੂੰ ਮਿਲਾਉਣਾ ਸੀਗਾ ਆਪਸ ਵਿੱਚ।
ਤੇ ਅਸੀਂ ਤਾਂ ਇੱਕ ਇਹਦਾ ਛੋਟਾ ਜਿਹਾ ਹਿੱਸਾ ਮਾ ਜੀ, ਅਸੀਂ ਇਹ 'ਚ ਕੁਝ ਨਹੀਂ ਕੀਤਾ, ਮਹਾਰਾਜ ਕਰਾਉਂਦੇ ਨੇ। ਜਿੱਦਣ ਇਹ ਆਇਆ ਸੀ ਬਾਪੂ ਸਾਡੇ ਕੋਲੇ, ਨਾ ਅਸੀਂ ਲੈਣ ਗਏ ਸੀ, ਮਹਾਰਾਜ ਨੇ ਇਹਨੂੰ ਭੇਜਿਆ ਇੱਥੇ, ਐਂ ਵਾਕਰ ਲੈ ਕੇ ਆਇਆ ਇਹ ਸਾਡੇ ਕੋਲੇ। ਕਹਿੰਦਾ ਮੈਂ ਛੱਤੀਸਗੜ੍ਹ ਤੋਂ ਆਇਆ ਆ ਕੇ, ਕਹਿੰਦਾ ਅਸੀਂ ਇਹਨੂੰ ਛੱਤੀਸਗੜ੍ਹ ਵਾਲਾ ਬਾਪੂ ਕਹਿਣ ਲੱਗ ਗਏ। ਤੇ ਸਾਡੇ
ਮੈਂ ਤੁਹਾਨੂੰ ਦੱਸ ਦਿੰਦਾ ਜੀ, ਇੱਕ ਨੰਬਰ ਦਾ ਡਰਾਈਵਰ ਔਰ ਇੱਕ ਨੰਬਰ ਦਾ ਮਕੈਨਿਕ ਹੈ ਇਹ ਬੰਦਾ।
ਹੂੰ
ਕਿਉਂ ਇਸ ਹਿਸਾਬ ਦੇ ਇਹ ਰੱਬ ਹੀ ਜਾਣੇ।
ਹੂੰ। ਪਰ ਜਿਹੜਾ ਤੁਹਾਡਾ ਇੰਨੇ ਸਾਲਾਂ ਦਾ ਵਿਛੋੜਾ ਰਿਹਾ ਭਰਾਵਾਂ ਦਾ, ਉਹ ਬਹੁਤ ਬਹੁਤ ਦੁਖਦਾਈ ਆ। ਦੇਖੋ ਕੱਲਾ ਕੱਲੇ ਹੋ ਗਏ, ਅਲੱਗ-ਅਲੱਗ ਮਰ ਗਏ, ਪਤਾ ਹੀ ਨਹੀਂ ਲੱਗਿਆ ਇੱਕ ਦੂਜੇ ਦਾ ਕਿੱਥੇ ਕਿਹਦਾ।
ਆਪ ਜੀ ਨੂੰ ਮੈਂ ਕਹਿਣਾ ਕਿ ਸਾਡੀ ਸ਼ੁਰੂ ਤੋਂ ਹੀ ਸਾਡੀ ਮਤਲਬ ਕਿ ਕੁਛ ਐਸੀ ਕੁਛ ਹੋ ਗਈ, ਮਾਂ ਪਿਓ ਛੋਟੀ ਉਮਰ ਚ ਕਰਕੇ ਛੱਡ ਕੇ ਚਲੇ ਗਏ। ਦਸ ਰੁਪਏ ਚ ਕੰਮ ਕਰਨਾ ਸ਼ੁਰੂ ਕੀਤਾ ਸੀ ਮੈਂ, ਦਸ ਰੁਪਏ ਤਨਖਾਹ ਤੇ। ਉਸ ਵੇਲੇ ਉਹ ਦਸ ਰੁਪਏ ਜਿਹੜੇ ਨਾ ਸਾਡੇ ਮੇਰਾ ਛੋਟਾ ਭਰਾ ਨਾਲ ਛੋਟੀ ਭੈਣ, ਸਾਡੇ ਤਿੰਨਾਂ ਦੇ ਕੱਪੜੇ ਬਣਦੇ ਸੀ ਉਹ ਟਾਈਮ ਤੇ। ਅੱਗੇ ਹਿਸਾਬ ਲਗਾ ਲਓ ਤੁਸੀਂ ਅਸੀਂ ਕੀ ਹਾਂ।
ਜਦੋਂ ਮਾਂ ਪਿਓ ਦੀ ਮੌਤ ਹੋਈ ਉਦੋਂ ਕਿੱਡੇ ਕਿੱਡੇ ਸੀ ਤੁਸੀਂ?
ਮੈਂ ਤੁਹਾਨੂੰ ਸੁਣਾ ਤਾਂ ਰਿਹਾ, ਮੈਂ ਗਿਆਰਾਂ ਸਾਲ ਦਾ ਸੀ ਜਦੋਂ ਮੇਰੀ ਮਾਂ ਮਰ ਗਈ।
ਮੈਂ ਵੱਡਾ ਸੀ ਨਾ।
ਪਿਓ ਮਰ ਗਿਆ ਤੇ ਪੰਜ ਸਾਢੇ ਪੰਜ ਸਾਲ ਦੀ ਬੜੀ ਉਮਰ ਸੀ, ਪਰ ਪਿਓ ਮਰਿਆ ਤੇ ਨਿਕਲ ਗਏ ਸਾਰੇ, ਮਾਂ ਮਰੇ ਤੇ ਕੋਈ ਵੀ ਨਹੀਂ।
ਤੁਹਾਡਾ ਬਾਪੂ ਢਾਬਾ ਚਲਾਉਂਦਾ ਸੀ?
ਹਾਂਜੀ, ਬੜਾ ਅੱਛਾ ਕੰਮ ਤੇ ਸਾਡਾ,
ਢਾਬਾ ਤਾਂ ਮੈਂ ਰਹਿੰਦਾ ਢਾਬੇ 'ਚ ਨਾਲ ਉਹਦੇ।
ਉਹ ਢਾਬਾ ਕਾਹਤੋਂ ਛੱਡਤਾ ਬਾਬੇ?
ਬੜਾ ਅੱਛਾ।
ਉਹ ਢਾਬਾ ਜੀ ਜਦੋਂ ਸਾਡਾ ਪਿਓ ਮਰ ਗਿਆ ਨਾ, ਇਹ ਤਾਂ ਛੋਟੇ ਛੋਟੇ ਸੀਗੇ, ਤਾਂ ਉਹ ਵੱਡਾ ਮੈਂ ਸੱਤ ਮੇਰੇ ਸੱਤ
ਹੂੰ।
ਵੱਡੇ ਦੋਨੋਂ ਕਰ ਸਕਦੇ ਸੀ, ਲੇਕਿਨ ਉਹ ਹੀ ਖਰਾਬ ਨਿ- ਨਿਕਲ
ਦੋਨੋਂ ਵੱਡੇ ਸੀਗੇ।
ਤੁਹਾਡੇ ਤੋਂ ਵੀ ਵੱਡੇ ਦੋ ਸੀ।
ਗਏ।
ਹਾਂ ਹਾਂ ਜੀ, ਪੰਜ ਭਰਾ ਹੈ ਨਾ, ਪੰਜ ਅਸੀਂ ਚਾਚੇ ਦੇ ਮੁੰਡੇ ਆ, ਪੰਜ ਅਸੀਂ ਆ।
ਹੂੰ
ਸਾਡੇ ਜਿਹੜੇ ਦੋ ਤਾਏ ਆ, ਉਹਨਾਂ ਦੇ ਕੁੜੀਆਂ ਕੁੜੀਆਂ, ਉਹਨਾਂ ਕੋਈ ਮੁੰਡਾ ਨਹੀਂ ਹੈ।
ਉਹਨਾਂ ਦਾ ਕੋਈ ਮੁੰਡਾ ਨਹੀਂ,
ਉਹਨਾਂ ਨੂੰ ਕਾਠੀ ਨੂੰ ਜੋੜਨ ਵਾਲੇ ਅ- ਸਾਡੇ ਭਰਾ ਹੀ ਜੁੜੇ, ਹੋਰ ਕੋਈ ਨਹੀਂ ਜੁੜਿਆ ਉਹਨਾਂ।
ਸਾਨੂੰ ਉਹ ਰੱਖ ਕੇ ਰਾਜੀ ਨਹੀਂ। ਅਸੀਂ ਪਤਾ ਨਹੀਂ ਕਿਸ ਤਰ੍ਹਾਂ ਸਾਡੀ ਨਾਨੀ ਨੇ ਸਾਨੂੰ ਤਿੰਨਾਂ ਨੂੰ ਪਾਲਿਆ, ਨਾਨੀ ਨੇ ਸਾਨੂੰ ਇੱਥੇ ਤੱਕ।
ਨਾਨੀ ਸਾਡੀ ਠੀਕ ਸੀਗੀ, ਉਹਨਾਂ ਨੇ ਨਾ ਤਿੰਨਾਂ ਨੂੰ ਪਾਲ ਲਿਆ। ਮੈਂ ਤਾਂ ਪੰਜਾਬ ਤੋਂ, ਮੈਂ ਤਾਂ ਤੁਹਾਨੂੰ ਦੱਸਿਆ ਨਿਕਲਿਆ ਆਇਆ ਸੀਗਾ, ਕਿਉਂਕਿ ਮੈਨੂੰ ਚੋਰ ਬਣਾਉਂਦੇ ਸੀ, ਕੁੱਟਦੇ ਮਾਰ ਕੁੱਟ ਖਾਣ ਚ ਘਰ ਤੋਂ ਮੈਂ ਹੀ ਤਕੜਾ ਸੀ, ਇਹਨਾਂ ਨੂੰ ਵੀ ਪਤਾ, ਇਹਨਾਂ ਨੇ ਵੀ ਦੇਖਿਆ। ਯਾਨੀ ਉਹ ਕਿਹੜਾ ਦਿਨ ਹੋਵੇ ਜਿਹੜੇ ਜਿਹੜੇ ਦਿਨ ਮੇਰਾ ਪਿਓ ਮੈਨੂੰ ਨਾ ਕੁੱਟੇ।
ਹੂੰ ਹੂੰ।
ਮੈਂ ਛੇ ਰੁਪਈਏ ਮਹੀਨੇ ਤੇ ਕੱਪ ਪਲੇਟਾਂ ਬੋਧ ਰਾਜ ਦੀ ਦੁਕਾਨ ਤੇ ਕੰਮ ਕਰਦਾ ਹੁੰਦਾ ਸੀ, ਹਲਵਾਈਆਂ, ਛੇ ਰੁਪਈਏ ਮਹੀਨੇ।
ਮੈਂ ਰੋਟੀ ਬਗੈਰ ਦਸ ਰੁਪਏ 'ਚ ਕੰਮ ਸ਼ੁਰੂ ਕੀਤਾ, ਰੋਟੀ ਘਰ ਖਾਣੀ, ਦਸ ਰੁਪਏ 'ਚ ਕੰਮ। ਕੀ ਉਮਰ ਸੀ? ਸਾਢੇ ਅੱਠ ਸਾਲ ਉਸ ਵੇਲੇ, ਅੱਠ ਸਾਲ। ਬੜੀ ਮਤਲਬ ਕਿ ਬੜਾ ਬੜੀ ਇੱਕ ਉਹ ਟਾਈਮ ਜਿਹੜਾ ਨਾ ਹੁਣ ਦੇਖਦੇ ਆ ਅਸੀਂ, ਉਹ ਵੀ ਨਿਕਲ ਗਿਆ, ਹੋਰ ਵੀ ਆਇਆ, ਉਹ ਵੀ ਨੇ, ਹੁਣ ਇਹ ਆਇਆ। ਹੁਣ ਇਹ ਆ ਕਿ ਬੱਚੇ ਆਪਣੀ ਜਗ੍ਹਾ ਠੀਕ ਨੇ। ਇੱਕ ਆਟੋ ਚਲਾਉਂਦਾ ਵੱਡਾ ਮੁੰਡਾ, ਛੋਟਾ ਮੁੰਡਾ ਏਸੀ ਫਰਿੱਜ ਦਾ ਕੰਮ ਕਰਦਾ, ਬੜਾ ਅੱਛਾ ਘਰ ਚੱਲ ਰਿਹਾ, ਇਕੱਠੇ ਸਾਰੇ ਅਸੀਂ, ਕਿਉਂਕਿ ਉਹ ਖਿਲਾਉਂਦੇ ਨੇ ਸਾਨੂੰ।
ਬਾਪੂ ਤੁਹਾਡਾ ਵੀ ਵਿਆਹ ਹੋਇਆ ਸੀ, ਤੁਹਾਡੇ ਬੱਚੇ ਹੈਗੇ ਕੋਈ?
ਮੇਰਾ ਵਿਆਹ ਕਿੱਥੇ ਹੋਇਆ?
ਯਾਰ ਮੈਨੂੰ ਛੋਟੇ ਭਰਾ ਲੱਗਿਆ ਜੀ, ਉਹਨੇ ਵਿਆਹ ਕਿੱਥੇ ਦਾ ਜੀ?
ਨਹੀਂ ਨਹੀਂ, ਉਹ ਮੇਰਾ ਗੱਠ ਜੋੜ ਕੇ ਨੇ ਕਰਾਈ, ਉਹ ਰੁਲਦ ਖੁਰਦ ਹੋ ਗਏ ਕੰਮ, ਸੱਟ ਨਹੀਂ ਹੋ ਗਿਆ। ਚਲੋ ਸ਼ੁਕਰ ਹੈ ਮਾਲਕ ਦਾ।
ਬਾਪੂ
ਕੋਈ ਤਾਂ ਦਿਖਿਆ।
ਹੂੰ ਮਰਨ ਤੋਂ ਪਹਿਲਾਂ ਖੂਨ ਤਾਂ ਦਿਖ ਗਿਆ, ਮਹਾਰਾਜ ਨੇ ਕਿਰਪਾ ਕਰਤੀ।
ਬਸ।
ਬਾਈ ਦਾ ਕੀ ਨਾਮ ਪਤਾ ਤੈਨੂੰ?
ਚੰਦਰਪਾਲ, ਸੁਰਿੰਦਰਪਾਲ।
ਮੈਨੂੰ ਪਤਾ ਕਿਸੇ ਨੇ ਕਿਹਾ ਕਿ ਦਿੱਲੀ।
ਸੁਰਿੰਦਰਪਾਲ। ਕੀ ਨਾਮ ਤੁਹਾਡਾ ਪੂਰਾ ਦੱਸੋ, ਨਾਮ ਕੀ ਹੈ ਤੁਹਾਡਾ ਪੂਰਾ ਦੱਸੋ ਇਹਨਾਂ ਨੂੰ।
ਮੇਰਾ ਚੰਦਰ ਕੁਮਾਰ
ਕੁਮਾਰ
ਸੁਰਿੰਦਰ ਕੁਮਾਰ।
ਸ਼ਿੰਦਾ,
ਦਾ ਮੈਂ ਪਾਲ।
ਜੋ ਹੂੰ
ਇਹਦਾ ਨਾਂ ਤਾਂ ਮੈਨੂੰ ਪਤਾ, ਜਿੱਥੇ ਮਰਜ਼ੀ ਜੋਗਰਾਜ ਜੀ, ਇਹਦੇ ਚਾਰ ਪੰਜ ਨਾਂ ਹੈਗੇ।
ਹੂੰ ਕੋਕਾ, ਖੋਖਾ,
ਕੋਕਾ ਵੀ ਕਹਿੰਦੇ ਨੇ ਇਹਨੂੰ, ਕੋਕਾ
ਕੋਕਾ ਕੋਕਾ
ਪੁੱਛੋ।
ਖੋਖਾ,
ਚਟਾਕੀ ਪੱਪੂ।
ਇਹ ਅੱਜ ਘਰ ਜਾਏਗਾ ਨਾ ਆਪਣੀ ਪੁਰਾਣੀ ਜਗ੍ਹਾ ਤੇ, ਇਸੇ ਨਾਂ ਦੇ ਬੁਲਾਉਣਗੇ ਇਹਨੂੰ।
ਖੋਖਾ ਚਟਾਕੀ, ਹੋਰ
ਹਮ, ਪੱਪੂ।
ਪੱਪੂ ਚੌਧਰੀ, ਚੌਧਰੀ ਵੀ ਹੈਗਾ।
ਪੱਪੂ ਚੌਧਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਭਰਾਵਾਂ ਨੂੰ ਮਿਲਦਿਆਂ ਦੇਖਿਆ, ਬਾਪੂ ਦਾ ਇੱਕ ਪੈਰ ਤੁਸੀਂ ਦੇਖੋ ਚਾਰ ਇੰਚ ਪੰਜ ਇੰਚ ਉੱਚਾ, ਇੱਕ ਨੀਵਾਂ। ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ ਬਾਪੂ ਸਾਡੇ ਕੋਲ ਆ। ਤਿੰਨ ਵਾਰੀ ਤਾਂ ਬਾਪੂ ਰੂਬਰੂ ਮੌਤ ਨੂੰ ਮਿਲ ਕੇ ਆਇਆ, ਆਪਣੀ ਵੈਂਟੀਲੇਟਰ ਤੇ ਚਲਿਆ ਗਿਆ ਸੀ, ਬਹੁਤ ਜ਼ਿਆਦਾ ਬਿਮਾਰ, ਜਿੱਥੋਂ ਆਪਾਂ ਕਹਿੰਦੇ ਮੁੜਦਾ ਨਹੀਂ, ਨਕਲੀ ਸਾਹ ਮਸ਼ੀਨ ਨਾਲ ਦਿੱਤੇ ਜਾਂਦੇ ਜਿਵੇਂ ਕਹਿ ਦਈਏ। ਤੇ ਬਾਪੂ ਜੋਗਰਾਜ ਸਿੰਘ ਜੀ ਸਾਡੇ ਸੁਪਨਿਆਂ ਦੇ ਘਰ ਦੇ ਉਹਨਾਂ ਸੇਵਾਦਾਰਾਂ ਦੇ ਵਿੱਚੋਂ ਇੱਕ ਆ ਜਿਹੜੇ ਮੁਫਤ ਦੀ ਰੋਟੀ ਨਹੀਂ ਖਾਂਦੇ, ਸੇਵਾ ਕਰਕੇ ਪ੍ਰਸ਼ਾਦਾ ਛਕਦੇ ਨੇ। ਬਾਪੂ ਸਾਡੇ ਕੋਲੇ ਪਹਿਲੇ ਸਾਲ ਵਿਹਲਾ ਰਿਹਾ, ਬਸ ਉਦੋਂ ਮੁੜ ਕੇ ਇਹਨੇ ਥੋੜ੍ਹਾ ਮੋਟਾ ਕੰਮ ਕੱਟਣਾ, ਸਬਜ਼ੀਆਂ ਕਟਾਉਣੀਆਂ ਜਾਂ ਕੁਛ ਹੋਰ ਕਰਨਾ ਸ਼ੁਰੂ ਕਰਤਾ। ਹੁਣ ਬਾਪੂ ਕੱਪੜੇ ਪ੍ਰੈਸ ਕਰਦਾ। ਹੁਣ ਹਸਪਤਾਲ ਚੋਂ ਆਇਆ, ਹਸਪੀਟਲ ਤੋਂ ਆ ਕੇ ਸਿੱਧਾ ਉੱਥੇ ਆ ਕੇ ਸੀਟ ਤੇ ਬਹਿਣਾ ਸ਼ੁਰੂ ਕਰਤਾ, ਜਿੱਥੇ ਪੇਟੀ ਲੱਗੀ ਹੋਈ ਹੈ ਮੂਹਰੇ, ਉੱਥੇ ਸੀਟ ਆ ਬਾਪੂ ਦੀ ਤੇ ਮੂਹਰੇ ਪ੍ਰੈਸ ਪਈ ਆ। ਬਸ ਬੈਠਾ ਪ੍ਰੈਸ ਫੇਰੀ ਜਾਂਦਾ, ਕੁੜਤੇ ਪਜਾਮਿਆਂ ਨੂੰ ਪ੍ਰੈਸ ਕਰਕੇ ਤਹਿ ਲਾ ਲਾ ਕੇ ਰੱਖੀ ਜਾਂਦਾ। ਤੇ ਬਾਪੂ ਜੋਗਰਾਜ ਸਿੰਘ ਹੁਣ ਪਿਛਲੇ ਚਾਰ ਪੰਜ ਮਹੀਨਿਆਂ ਤੋਂ ਘਰੇ ਜਾਣ ਬਾਰੇ ਗੱਲ ਕਰਦਾ ਵੀ ਯਾਰ ਮੈਂ ਆਪਣਿਆਂ ਨੂੰ ਦੇਖਿਆ ਵਾਂ ਯਾਰ, ਕਹਿੰਦਾ ਮੈਂ ਆਪਦੀਆਂ ਖੁੱਡਾਂ 'ਚ ਹੱਥ ਮਾਰਿਆ ਵਾਂ ਯਾਰ, ਮੈਂ ਆਲਣਾ ਦੇਖਿਆ ਵਾਂ, ਮੇਰਾ ਆਲਣਾ ਕਿਹੋ ਜਿਹਾ ਵਾ, ਮਹਾਰਾਜ ਸਭ ਜਾਣ। ਤੇ ਉਹ ਜੋਗਰਾਜ ਬਾਪੂ ਨੇ ਇੱਥੇ ਕਿਤੇ ਗੱਲਾਂ ਕੀਤੀਆਂ ਕਿਸੇ ਦੇ ਨਾਲ, ਸਾਡੇ ਕੋਲੇ ਜੰਮੂ ਤੋਂ, ਕਿੱਥੇ ਆ ਬਾਈ ਉਹ? ਜੰਮੂ ਤੋਂ ਇੱਥੇ ਮਰੀਜ਼ ਆਉਂਦੇ ਨੇ ਕੈਂਪ ਦੇ ਵਿੱਚ ਦਵਾਈਆਂ ਲੈਣ। ਬਾਪੂ ਨੇ ਕਿਤੇ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਗਾਹਾਂ ਊਧਮਪੁਰ ਗੱਲ ਕੀਤੀ ਤੇ ਉਹ ਬਾਪੂ ਦੇ ਭਾਣਜਿਆਂ ਤੱਕ ਗੱਲ ਪਹੁੰਚੀ ਸੀ। ਤੇ ਬਾਪੂ ਛੋਟੇ ਭਾਣਜਿਆਂ ਕੋਲੇ ਬਾਪੂ ਦੀਆਂ ਗੱਲ ਪਹੁੰਚੀ, ਤਾਂ ਉਹ ਭਾਣਜਿਆਂ ਨੇ ਬਾਪੂ ਨੂੰ ਇੱਥੇ ਫੋਨ ਕੀਤਾ, ਉਹ ਜੰਮੂ ਵਾਲੇ ਬਾਈ ਦੇ ਫੋਨ ਤੇ, ਜਿਹੜਾ ਬੇਟਾ ਇੱਥੇ ਜਿਹਨੂੰ ਸੰਗਲਾਂ ਨਾਲ ਬੰਨ੍ਹ ਕੇ ਲਿਆਏ ਸੀ, ਉਹਦਾ ਇਲਾਜ ਚੱਲਦਾ ਇੱਥੇ ਬਾਈ ਦਾ।
ਭਾਣਜਿਆਂ ਕੋਲ ਪਹੁੰਚੀ ਸ਼ੁਰੂ ਪਹਿਲਾਂ।
ਤੇ ਉਹ ਮੇਰੇ ਨਾਲ ਬਾਪੂ ਨੇ ਗੱਲ ਕੀਤੀ, ਕਹਿੰਦਾ ਯਾਰ ਮੇਰਾ ਘਰ ਪਰਿਵਾਰ ਲੱਭ ਗਿਆ, ਕਹਿੰਦਾ ਯਾਰ, ਕਹਿੰਦਾ ਮੈਨੂੰ ਫੋਨ ਆ ਗਿਆ ਮੇਰੇ ਭਾਣਜੇ ਦਾ, ਮੈਂ ਜਾ ਕੇ ਆਉਣਾ। ਮੈਂ ਜੇ ਪਰ ਪੰਜ ਕੁ ਦਿਨ ਪਹਿਲਾਂ ਹੀ ਆਪਾਂ ਗੱਲ ਕੀਤੀ ਆ। ਮੈਂ ਕੋਈ ਨਾ ਬਾਪੂ ਜਾਈ, ਮੈਂ ਕਿਹਾ ਕੋਈ ਨਾ ਕੋਈ ਲਾ ਲੈਨੇ ਆਪਾਂ ਹਿਸਾਬ ਕਿਤਾਬ, ਤੈਨੂੰ ਭੇਜਦੇ ਆ। ਤੇ ਅੱਜ ਬਾਪੂ ਦਾ ਭਰਾ ਸੁਰਿੰਦਰ ਕੁਮਾਰ ਛਿੰਦਾ ਪਹੁੰਚ ਗਿਆ ਸਾਡੇ ਕੋਲ ਇੱਥੇ। ਬਾਪੂ ਜੰਮੂ ਤੋਂ ਆਇਆ, ਆ ਕੇ ਜਿਹੜੀਆਂ ਉਹਨੇ ਆਪਣੇ ਭਰਾ ਨਾਲ ਗੱਲਾਂ ਕੀਤੀਆਂ, ਦੱਸਿਆ ਕਿਆਰੀ ਦੇ ਵਿੱਚੋਂ ਕਿੰਨੇ ਕੁ ਫੁੱਲ ਪੱਟੇ ਗਏ, ਕਿੰਨੇ ਕੁ ਫਲ ਡਿੱਗ ਪਏ, ਕਿੰਨੀਆਂ ਕੁ ਟਹਿਣੀਆਂ ਵੱਢੀਆਂ ਗਈਆਂ, ਕਿਹੜੇ ਦਰਖਤ ਸੁੱਕ ਗਏ ਆ, ਸਭ ਗੱਲਾਂ ਕੀਤੀਆਂ। ਹੋਰ ਵੀ ਕਰਨਗੇ ਹਜੇ। ਭਰਾ ਭਰਾ ਨੂੰ ਬਿਆਲੀ ਸਾਲਾਂ ਬਾਅਦ ਮਿਲਿਆ, ਬਿਆਲੀ ਸਾਲ ਵੱਖ ਹੋਇਆਂ ਨੂੰ ਤਾਂ ਪੰਜਾਹ ਤੋਂ ਵੀ ਉੱਪਰ ਹੋ ਗਏ, ਪਰ ਬਾਪੂ ਕਹਿੰਦਾ ਇੱਕ ਵਾਰੀ ਮਿਲੇ ਸੀ ਵਿਚਾਲੇ ਅਸੀਂ। ਉਸ ਤੋਂ ਬਾਅਦ ਅੱਜ ਬਿਆਲੀ ਸਾਲਾਂ ਬਾਅਦ ਭਰਾ ਨੂੰ ਭਰਾ ਮਿਲਿਆ। ਇਸ ਸੁਪਨਿਆਂ ਦੇ ਘਰ ਦੀ।
ਪਚਾਸੀ ਛਿਆਸੀ ਚ ਮਿਲੇ ਸੀ ਨਾ, ਪਚਾਸੀ ਚ ਉਦੋਂ ਇੰਦਰਾ ਗਾਂਧੀ ਕਾਰ, ਚੁਰਾਸੀ ਚ ਨਾ ਪਚਾਸੀ।
ਮੇਰੀ ਸ਼ਾਦੀ ਜਿਸਲੇ ਹੋਈ ਹੈ, ਮੇਰੇ ਤੀਸਰਾ ਬੱਚਾ ਸੀ ਮੇਰਾ ਉਸਲੇ। ਉਹ ਮੈਂ ਮੁੰਡਾ ਆਪਣਾ ਚੁੱਕੇ ਦਾ ਤੇ ਇਹ ਮੈਨੂੰ ਹੱਥ ਰੱਖਦਾ ਇੱਧਰ, ਉਹ- ਉਹਨੇ ਇਹਦਾ ਹੱਥ ਪਰੇ ਮਾਰਿਆ।
ਜਵਾਕ ਨੇ।
ਇਹ ਕਹਿੰਦਾ ਓਏ ਇਹ ਮੇਰਾ ਭਰਾ ਗਿਆ। ਮੈਂ ਕਿਹਾ ਇੱਥੇ ਕੋਈ ਭਰਾ ਚੜਾ ਨਹੀਂ, ਇੱਥੇ ਪਾਪਾ ਹੀ ਪਾਪਾ ਹੈ। ਅੱਜ ਉਹ ਮੁੰਡਾ, ਉਸਦੇ ਦੋ ਬੱਚੇ ਨੇ, ਲੜਕੀ ਹੈ ਇੱਕ ਲੜਕਾ ਹੈ, ਬੜਾ ਅੱਛਾ ਫਸਟ ਕਲਾਸ ਹੈ ਜੀ, ਬੜਾ ਮਜ਼ਾ ਆ ਰਿਹਾ।
ਅੱਛਾ।
ਅੱਗੇ ਉਹਦੇ ਬੱਚੇ ਵੀ ਹੋਏ ਜੇ ਕੋਈ ਹੱਥ ਮੈਨੂੰ ਲਾਏ ਕਿਸ ਤਰ੍ਹਾਂ ਮੈਨੂੰ, ਅੱਜ ਉਹਦੇ ਬੱਚੇ ਵੀ ਮੈਨੂੰ ਨਹੀਂ ਹੱਥ ਲਾਉਂਦਾ ਕੋਈ ਵੀ।
ਹੂੰ ਹੂੰ ਸਬਰ ਦਾ ਫਲ ਮਿੱਠਾ ਹੁੰਦਾ ਬਾਪੂ।
ਦੇਰ ਅੱਛੀ
ਹੂੰ ਸਾਡੇ ਲਈ ਵੀ ਇਹ ਬੜੀ ਵੱਡੀ ਗੱਲ ਸੀ ਤੁਹਾਨੂੰ ਮਿਲਾਉਣਾ।
ਹਾਂਜੀ,
ਸਾਨੂੰ ਐ ਸੀਗਾ ਵੀ ਦੋ ਭਰਾ ਚਾਲੀ ਬਿਆਲੀ ਸਾਲਾਂ ਬਾਅਦ ਮਿਲਨੇ ਆ। ਬਾਪੂ ਨੂੰ ਅਸੀਂ ਦੱਸਿਆ ਨਹੀਂ ਸੀ, ਸਰਪ੍ਰਾਈਜ਼ ਦਿੱਤਾ ਬਾਪੂ ਨੂੰ ਅਸੀਂ।
ਸਰਪ੍ਰਾਈਜ਼ ਹੈ ਜੀ।
ਕਿਉਂ ਬਾਪੂ?
ਜੀ ਹਾਂਜੀ।
ਓਏ ਹੁਣ ਤਾਂ ਬੋਲ ਪਾ ਕੁਛ ਬੁੜਿਆ ਹੈਂ। ਹੁਣ ਐ ਜ਼ਿੰਦਗੀ ਦੇ ਉਹ ਸਾਰੇ ਪਲ ਅੱਖਾਂ ਦੇ ਮੂਹਰ ਦੀ ਲੰਘ ਰਹੇ ਆ ਕਿ ਨਹੀਂ? ਉਹ ਗਲਤੀਆਂ, ਉਹ ਚੰਗੀਆਂ, ਉਹ ਮਾੜੀਆਂ, ਸਭ ਨਜ਼ਰ ਆਉਂਦੀਆਂ। ਜੇ ਐਂ ਕਰ ਲੈਂਦੇ, ਜੇ ਐਂ ਕਰ ਲੈਂਦੇ, ਜੇ ਉਹ ਕਰ ਲੈਂਦੇ, ਜੇ ਐਂ ਕਰ ਲੈਂਦੇ। ਬੰਦਿਆ ਆਹੀ ਸੋਚਣਾ ਸਾਰੀ ਉਮਰ, ਜੇ ਐਂ ਕਰ ਲੈਂਦੇ, ਜੇ ਉਹ ਕਰ ਲੈਂਦੇ। ਨਹੀਂ ਹੁੰਦਾ ਬਾਈ, ਜੇ ਨਹੀਂ ਕਿਸੇ ਨੇ ਵਿਆਹੀ। ਜਿਵੇਂ ਉਹਨੇ ਲਿਖਤੀਆਂ ਕਲਮਾਂ, ਜਿੰਨੇ ਲਫ਼ਜ਼ ਪਾਤੇ, ਜਿੰਨੇ ਮੋੜ ਘੋੜ ਪਾਤੇ, ਉਹਨੇ ਲੈਣੇ ਹੀ ਪੈਣੇ ਆ ਮਿੱਤਰੋ। ਇੰਨਾ ਜ਼ਰੂਰ ਆ ਵੀ ਆਪਾਂ ਚੰਗੇ ਨੂੰ ਲੈ ਲਈਏ ਜਾਂ ਮਾੜੇ ਨੂੰ ਲੈ ਲਈਏ, ਬਸ ਇਹ ਸਾਡੇ ਹੱਥ ਦੇ ਵਿੱਚ ਆ ਵੀ ਅਸੀਂ ਆਪਣੀ ਜ਼ਿੰਦਗੀ ਦੇ ਰਸਤੇ ਕਿੱਦਾਂ ਕੱਟਣੇ ਆ, ਕਿੱਦਾਂ ਮੋੜ ਕੱਟਣੇ ਆ। ਤੇ ਅੱਜ ਬਾਪੂ ਜੋਗਰਾਜ ਦਾ ਭਰਾ ਸੁਰਿੰਦਰ ਸ਼ਿੰਦਾ ਮਿਲਣ ਆਇਆ ਚਾਲੀ ਬਿਆਲੀ ਸਾਲਾਂ ਬਾਅਦ। ਹਜੇ ਬੜੀਆਂ ਗੱਲਾਂ ਹੋਣਗੀਆਂ ਇਹਨਾਂ ਦੀਆਂ ਦਿਲ ਤੋਂ, ਦੱਸਾਂਗੇ ਅੱਗੋਂ ਵੀ ਤੁਹਾਨੂੰ। ਇਹ ਸਾਂਝ ਆ ਜਿਹੜੀ, ਇਹਦਾ ਹਿੱਸਾ ਜਿਹੜਾ ਅਸੀਂ ਬਣ ਰਹੇ ਹਾਂ, ਅਸੀਂ ਬਹੁਤ ਭਾਗਾਂ ਵਾਲੇ ਸਮਝਦੇ ਵੀ ਅਸੀਂ ਇਹਨਾਂ ਵਿਛੜੇ ਹੋਏ ਭਰਾਵਾਂ ਦੀ ਜ਼ਿੰਦਗੀ ਦਾ ਇੱਕ ਹਿੱਸਾ ਬਣ ਸਕੇ, ਇਸ ਪਲ ਨੂੰ ਅਸੀਂ ਇਹਨਾਂ ਦੇ ਨਾਲ ਜੀ ਸਕੇ, ਇਸ ਸਮੇਂ ਨੂੰ ਅਸੀਂ ਇਹਨਾਂ ਦੇ ਨਾਲ ਮਾਣ ਸਕੇ ਵੀ ਅੱਜ ਚਾਲੀ ਬਿਆਲੀ ਸਾਲਾਂ ਬਾਅਦ ਇੱਕ ਭਰਾ ਆਪਦੇ ਭਰਾ ਨੂੰ ਜੱਫੀ ਪਾ ਰਿਹਾ। ਇੱਕ ਭਰਾ ਤੋਂ ਆਪਣਾ ਭਰਾ ਪਛਾਣ ਵੀ ਨਹੀਂ ਹੋਇਆ, ਉਹਨੂੰ ਐਂ ਲੱਗਿਆ ਜਿਵੇਂ ਮੇਰਾ ਭਾਣਜਾ ਹੁੰਦਾ ਵਾ, ਕਿਉਂਕਿ ਜ਼ਿੰਦਗੀ ਦੀਆਂ ਠੋਕਰਾਂ, ਜ਼ਿੰਦਗੀ ਦੀਆਂ ਧੱਕੇ ਧੁੰਦਲਾ ਕਰ ਦਿੰਦੇ ਆ, ਸਾਰਾ ਕੁਝ ਧੁੰਦਲਾ ਕਰ ਦਿੰਦੇ ਆ। ਬਾਪੂ ਜੋਗਰਾਜ ਦੀ ਜ਼ਿੰਦਗੀ ਬਾਰੇ ਵੀ ਕਿਸੇ ਦਿਨ ਤੁਹਾਡੇ ਨਾਲ ਕਰਾਂਗੇ ਗੱਲਾਂ। ਬਾਪੂ ਨੇ ਬੜੇ ਰੰਗ ਦੇਖੇ ਦੁਨੀਆ। ਜਿਵੇਂ ਉਹਦੇ ਭਰਾ ਨੇ ਦੱਸਿਆ ਵੀ ਚੋਟੀ ਦਾ ਡੀਜ਼ਲ ਮਕੈਨਿਕ ਆ ਤੇ ਚੋਟੀ ਦਾ ਡਰਾਈਵਰ ਆ, ਚੋਟੀ ਦਾ ਬਾਬਾ ਵੀ ਆ ਤੇ ਚੋਟੀ ਦਾ ਇੱਕ ਚੰਗਾ ਇਨਸਾਨ ਵੀ ਆ, ਤੇ ਚੋਟੀ ਦਾ ਸਾਡੇ ਇੱਥੇ ਹੁਣ ਪ੍ਰੈਸ ਕਰਨ ਵਾਲਾ ਵੀ ਆ ਬਾਬਾ। ਤੇ ਵਾਹਿਗੁਰੂ ਕਿਰਪਾ ਕਰੇ, ਇਹ ਚੋਟੀ ਦੇ ਬਾਪੂਆਂ ਦੇ ਵਿੱਚ ਸਾਡੇ ਵਰਗੇ ਬੇਮੂਲੀ ਜਿਹੇ ਬੰਦੇ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਰਹੇ ਨੇ। ਅਸੀਂ ਭਾਗਾਂ ਵਾਲੇ ਸਮਝਦੇ ਹਾਂ ਵੀ ਅਸੀਂ ਇਹਨਾਂ ਬਾਪੂ ਬਜ਼ੁਰਗਾਂ ਦੀਆਂ ਜ਼ਿੰਦਗੀਆਂ ਦੇ ਹਿੱਸਾ ਬਣ ਸਕੇ। ਇਹਨਾਂ ਦੇ ਆਸ਼ੀਰਵਾਦ ਸਾਨੂੰ ਇਸੇ ਤਰ੍ਹਾਂ ਮਿਲਦੇ ਰਹਿਣ, ਇਹਨਾਂ ਦੀ ਸੇਵਾ ਅਸੀਂ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।